ਗੁਰੂ ਅਰਜਨ ਦੇਵ ਖੇਡ ਸਟੇਡੀਅਮ 'ਚ ਕਰਵਾਈ ਗਈ ਹਾਕੀ ਗੇਮ। G Singha press news ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ TARN TARAN 'ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ Chohla Sahib ਵਿਖੇ ਗੁਰੂ ਅਰਜਨ ਦੇਵ ਖੇਡ ਸਟੇਡੀਅਮ 'ਚ ਹਾਕੀ ਦੀ ਗੇਮ ਬਹੁਤ ਵੱਡੇ ਪੱਧਰ ਤੇ ਪਿਛਲੇ ਦਿਨੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮੁੱਖ ਕੋਚ ASI Sardar Manmohan Singh Chohla Sahib ji ਦੀ ਦੇਖ ਰੇਖ ਹੇਠ ਕਰਵਾਈ ਗਈ। ਇਸ ਸਮੇਂ ਗੁਰਦੁਆਰਾ ਪਾਤਸ਼ਾਹੀ ਪੰਜਵੀਂ Chohla Sahib Shiromani Gurdwara Prabandhak committee manager Sardar Ranjit Singh ji ਨੇ ਖੇਡ ਸਟੇਡੀਅਮ ਵਿੱਚ ਪਹੁੰਚ ਕੇ ਬੱਚਿਆਂ ਨੂੰ ਖੇਡ ਗਰਾਊਂਡ ਨਾਲ ਜੁੜਨ ਸੰਬੰਧੀ ਉਤਸ਼ਾਹਿਤ ਕੀਤਾ। ਉਹਨਾਂ ਨਾਲ ਹਰਜਿੰਦਰ ਸਿੰਘ ਹੰਸ ਵੀ ਸਿਖਲਾਈ ਦਾ ਸਹਿਯੋਗ ਕਰਦੇ ਹੋਏ ਅਤੇ ਉਹਨਾਂ ਸਾਡੇ ਸਮਾਜ ਦੇ ਬੱਚਿਆਂ ਦੇ ਮਾਪਿਆਂ ਨੂੰ ਇਹ ਮੈਸੇਜ ਵੀ ਦਿੱਤਾ ਕਿ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਗੁਰਮਤਿ ਗਿਆਨ ਅਤੇ ਖੇਡ ਗਰਾਊਂਡ ਨਾਲ ਜੋੜਨਾ ਚਾਹੀਦਾ ਹੈ, ਤਾਂ ਕਿ ਸਾਡੇ ਸਮਾਜ ਦੇ ਬੱਚੇ ਨਸ਼ਾ ਤਸਕਰੀ, ਗੁੰਡਾਗਰਦੀ ਵਰਗੀਆਂ ਹੋਰ ਵੀ ਬੁਰਾਈਆਂ ਤੋਂ ਦੂਰ ਰਹਿ ਕੇ ਆਪਣੇ ਘਰ, ਪਿੰਡ, ਸਮਾਜ ਅਤੇ ਦੇਸ਼ ਦਾ ਨਾਮ ਪੂਰੇ ਵਰਲਡ ਵਿੱਚ ਚਮਕਾ ਸਕਣ। ਅਤੇ ਮਿਤੀ 16 ਅਗਸਤ 2024 ਦਿਨ ਸ਼ੁੱਕਰਵਾਰ ਨੂੰ ਗੁਰਦੁਆਰਾ ਪਾਤਸ਼ਾਹੀ ਪੰਜਵੀਂ Chohla Sahib ਵਿਖੇ ਹੋ ਰਹੇ ਅੰਮ੍ਰਿਤ ਸੰਚਾਰ ਸੰਬੰਧੀ ਵੀ ਉਹਨਾਂ ਵੱਲੋਂ ਸਮੂਹ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਪਰਿਵਾਰਾਂ ਸਮੇਤ ਗੁਰੂ ਘਰ ਵੱਲੋਂ ਬਖਸ਼ੀ ਹੋਈ ਅਣਮੁੱਲੀ ਦਾਤ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪਣੇ ਜੀਵਨ ਸਫਲਾ ਕਰੀਏ। ਇਸ ਸਮੇਂ ਮੁੱਖ ਕੋਚ ASI Sardar Manmohan Singh ji ਵੀ ਖੇਡ ਗਰਾਊਂਡ ਵਿੱਚ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ ਨਾਲ ਬੱਚਿਆਂ ਦਾ ਮਨੋਬਲ ਵਧਾਉਂਦੇ ਹੋਏ ਅਤੇ ਦੱਸ ਰਹੇ ਹਨ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ Chohla Sahib, Sarabjit Singh Sabi ਖੁਸ਼ੀ ਜਨਰਲ ਸਟੋਰ Chohla Sahib, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਸਰਦਾਰ ਰਣਜੀਤ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ, ਆਪ ਗੁਰੂ ਅਰਜਨ ਦੇਵ ਪਾਤਸ਼ਾਹ Chohla Sahib ਦਰਬਾਰ ਦੇ ਮੈਨੇਜਰ ਹੋਣ ਦੇ ਨਾਤੇ ਦੱਸਣਾ ਚਾਹਾਂਗੇ, ਪਿੱਛੇ ਖੇਡਾਂ ਜਿਹੀਆਂ ਹੋ ਰਹੀਆਂ, ਮੈਂ ਦੇਖਿਆ ਵੀਡੀਓ ਵਿੱਚ ਆਪ ਜੀ ਉਸੇ ਦਰਸ਼ਨ ਦੇ ਰਹੇ ਹੋ ਸੰਗਤਾਂ ਨੂੰ, ਤੇ ਇਹਦੇ ਬਾਰੇ ਦੱਸਣਾ ਚਾਹਾਂਗੇ, ਗੁਰੂ ਘਰ ਦੇ ਵਿੱਚ ਜੁੜਨਾ ਅਤੇ ਖੇਡ ਗਰਾਊਂਡ ਨਾਲ ਜੁੜਨਾ, ਇਹ ਕਿਵੇਂ ਜੁੜਨਾ ਚਾਹੀਦਾ ਨੌਜਵਾਨ ਸਾਡੇ Chohla Sahib ਦੇ ਇਲਾਕੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੈਨੇਜਰ ਗੁਰਦੁਆਰਾ ਪਾਤਸ਼ਾਹੀ ਪੰਜਵੀਂ Chohla Sahib, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਆਪਣਾ ਚੱਲਦੇ ਆ ਆਪਣੇ ਜਿਹੜਾ ਸਟੇਡੀਅਮ ਦੇ ਵਿੱਚ, ਗੁਰੂ ਅਰਜਨ ਦੇਵ, ਸ੍ਰੀ ਗੁਰੂ ਅਰਜਨ ਦੇਵ ਸਿੰਘ ਖੇਡ ਸਟੇਡੀਅਮ ਦੇ ਵਿੱਚ, ਤੇ ਜਿਨ੍ਹਾਂ ਦੀ ਅਗਵਾਈ ਆ ਮੁੱਖ ਕੋਚ ਜਿਹੜਾ ਰਜਿੰਦਰ ਸਿੰਘ ਹੰਸ ਜਿਹੜਾ ਵਾ, ਤੇ ਭਾਈ ਮਨਮੋਹਨ ਸਿੰਘ
ਗੁਰੂ ਅਰਜਨ ਦੇਵ ਖੇਡ ਗਰਾਊਂਡ। ਹਾਂ, ਮਨਮੋਹਨ ਸਿੰਘ ASI ਸਾਬਕਾ ਜੀ,
ASI, ਹਾਂਜੀ, ਉਹਨਾਂ ਦੀ ਅਗਵਾਈ ਵਿੱਚ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਜਿਹੜਾ ਬੱਚਿਆਂ ਨੂੰ ਖੇਡ ਦੇ ਨਾਲ ਜੋੜਿਆ ਰਿਹਾ ਤੇ ਖੇਡ ਗਰਾਊਂਡ ਦੇ ਨਾਲ ਜੋੜ ਕੇ ਉਹ ਬਹੁਤ ਵਧੀਆ ਉਪਰਾਲਾ ਕਰ ਰਹੇ। ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਵੀ ਮੌਕਾ ਜਾਣ ਦਾ ਮਿਲਿਆ ਉੱਥੇ ਉਹਨਾਂ ਦੇ ਸਹਿਯੋਗ ਦੇ ਨਾਲ, ਤੇ ਸਮੂਹ ਸੰਗਤਾਂ ਨੂੰ ਬੇਨਤੀ, ਆਪਣੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜੇ ਇਸੇ ਤਰ੍ਹਾਂ ਗਰਾਊਂਡ ਦੇ ਨਾਲ ਵੀ ਜੁੜੋ ਤੇ ਅੰਮ੍ਰਿਤ ਸੰਚਾਰ ਗੁਰੂ ਘਰ ਦੇ ਨਾਲ ਵੀ ਜੁੜੋ।
ਸਾਨੂੰ ਗੁਰੂ ਘਰ ਨਾਲ ਜੁੜੋ।
ਤੇ ਹਾਂਜੀ ਹਾਂਜੀ, ਹਾਂ ਹਾਂਜੀ, 1 ਭਾਦੋਂ ਨੂੰ ਜਿਹੜਾ ਅੰਮ੍ਰਿਤ ਸੰਚਾਰ ਹੋ ਰਿਹਾ, ਉਹਦੇ ਵਿੱਚ ਵੀ ਵੱਧ ਤੋਂ ਵੱਧ ਜਿਹੜੀਆਂ ਸੰਗਤਾਂ, ਜਿਹੜੇ ਬੱਚੇ ਆ, ਆਪਣੇ ਸਹਿਯੋਗ ਦੇਣ ਤੇ ਗੁਰੂ ਘਰ ਵਾਲੇ ਬਣਨ।
ਜਿਵੇਂ ਤੁਸੀਂ ਅੰਮ੍ਰਿਤ ਸੰਚਾਰ ਕਰਾ ਰਹੇ ਹੋ, ਪਹਿਲੀ ਭਾਦੋ ਜਿਹਨੂੰ ਆਪਾਂ ਨੇ। ਆਪ ਜੀ ਦੇ ਕਹਿਣ ਤੋਂ ਭਾਵ ਹੈ ਸਰਦਾਰ ਰਣਜੀਤ ਸਿੰਘ ਜੀ ਕਿ ਸਾਨੂੰ ਗੁਰੂਆਂ ਨੇ ਖੇਡ ਗਰਾਊਂਡ ਨਾਲ ਜੋੜਿਆ ਹੈ ਤੇ ਗੁਰੂ ਘਰ ਨਾਲ ਜੋੜਿਆ ਹੈ।
ਹਾਂਜੀ,
ਗੁਰੂ ਵਾਲੇ ਬਣੋ ਤੇ ਸਿਹਤ ਵਾਲੇ ਬਣੋ, ਸਿਹਤ ਬਚਾ ਕੇ ਰੱਖੋ।
ਹਾਂ, ਸਿਹਤ ਵਾਲੇ। ਹਾਂਜੀ ਹਾਂਜੀ ਹਾਂਜੀ
ਜਿਵੇਂ ਖਡੂਰ ਸਾਹਿਬ ਖੜਾ ਮਾਲ ਸਤਿਗੁਰਾਂ ਦਿੱਤਾ ਅਤੇ ਹੋਰ ਵੀ ਗੇਮਾਂ ਆਪਣੀਆਂ ਸਿੱਖ ਧਰਮ 'ਚ ਆ, ਇਸ ਤਰ੍ਹਾਂ ਗੁਰਬਾਣੀ ਨਾਲ ਜੁੜੋ, ਗੁਰੂ ਘਰਾਂ ਕੇ ਤੇ ਖੇਡ ਗਰਾਊਂਡ ਨਾਲ ਜੁੜੋ।
ਹਾਂ, ਗੁਰੂ ਘਰ ਖੇਡ ਗਰਾਊਂਡ।
Chohla Sahib ਦੇ ਨੌਜਵਾਨਾਂ ਨੂੰ ਆਪ ਜੀ ਬੱਚਿਆਂ ਨੂੰ ਕਹਿਣਾ ਚਾਹੁੰਦੇ।
ਹਾਂਜੀ ਹਾਂਜੀ।
ਅੱਛਾ ਜੀ ਸਰਦਾਰ ਰਣਜੀਤ ਸਿੰਘ ਜੀ, ਆਪ ਜੀ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਗੁਰੂ ਘਰ ਨਾਲ ਜੁੜਨ ਦੇ ਵੀ, ਖੇਡ ਗਰਾਊਂਡ ਨਾਲ ਜੁੜਨ ਦੇ ਵੀ। ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ, ਸਮਾਂ ਮਿਲਿਆ ਆਪ ਜੀ ਦਰਸ਼ਨ ਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।